ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਕੁਰਕੁਰੇ, ਬਹੁਤ ਹੀ ਟੇਸਟੀ, ਜਿਹੜੇ ਆਪਾਂ ਬਾਜ਼ਾਰੋਂ ਲਿਆ ਕੇ ਬੱਚਿਆਂ ਨੂੰ ਦਿੰਨੇ ਆ, ਆਪਾਂ ਘਰੇ ਬਣਾ ਕੇ ਤਿਆਰ ਕਰਨੇ ਆ। ਉਹਦੇ ਵਾਸਤੇ ਆਪਾਂ ਜਿਹੜੇ ਆਲੂ ਉਬਾਲ ਲਏ ਆ, ਤੁਸੀਂ ਜਿੰਨਾ ਕੁ ਬਣਾਉਣੇ ਆ ਉਸ ਹਿਸਾਬ ਨਾਲ ਤੁਸੀਂ ਆਲੂਆਂ ਨੂੰ ਉਬਾਲ ਲਓ। ਉਬਾਲ ਕੇ ਛਿੱਲ ਕੇ ਕੱਦੂਕਸ ਕਰ ਲਏ ਆ ਤੇ ਇਹਦੇ ਵਿੱਚ ਆਪਾਂ ਪਾ ਦਿੱਤਾ ਆ ਗਰਮ ਮਸਾਲਾ ਪਾ ਦਿੱਤਾ ਆ ਤੇ ਥੋੜ੍ਹਾ ਜਿਹਾ ਆਪਾਂ ਪਾ ਦਿੱਤਾ ਆ ਜੀ ਹਲਦੀ ਪਾਊਡਰ, ਲਾਲ ਮਿਰਚ ਪਾਊਡਰ, ਕਾਲੀ ਮਿਰਚ ਪਾਊਡਰ ਤੇ ਨਮਕ, ਤੇ ਥੋੜ੍ਹਾ ਜਿਹਾ ਆਪਾਂ ਪਾਇਆ ਜੀ ਹਰਾ ਧਨੀਆ। ਇਹਦੇ ਵਿੱਚ ਜਿਹੜੀ ਹਰੀ ਮਿਰਚ ਨਹੀਂ ਪਾਉਣੀ ਹੈਗੀ, ਆਪਾਂ ਸੁੱਕੀ ਲਾਲ ਮਿਰਚ ਪਾਉਣੀ। 4-5 ਚਮਚੇ ਮੈਂ ਪਾਤੇ ਆ ਜਿਹੜਾ ਬ੍ਰੈਡ ਕ੍ਰਮ, ਬ੍ਰੈਡ ਦਾ ਚੂਰਾ, ਤੇ ਸਾਰੀਆਂ ਚੀਜ਼ਾਂ ਪਾ ਕੇ ਤੇ ਆਪਾਂ ਇਹਨੂੰ ਜਿਹੜਾ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਬਹੁਤ ਹੀ ਟੇਸਟੀ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਜਿਹੜੇ ਆਪਾਂ ਇਹ ਕੁਰਕੁਰੇ ਬਣਾ ਕੇ ਤਿਆਰ ਕਰਨੇ ਆ। ਤੇ ਜਿਹੜੇ ਆਪਾਂ ਬਾਹਰੋਂ ਦੁਕਾਨਾਂ ਤੋਂ ਲੈ ਕੇ ਖਾਂਦੇ, ਬਾਜ਼ਾਰੋਂ ਲੈ ਕੇ ਖਾਂਦੇ, ਆਪਾਂ ਨੂੰ ਨਹੀਂ ਪਤਾ ਕਿੱਦਾਂ ਦੇ ਬਣੇ ਹੁੰਦੇ ਆ। ਤੇ ਜੇ ਆਪਾਂ ਇਸ ਤਰ੍ਹਾਂ ਥੋੜ੍ਹੀ ਜਿਹੀ ਮਿਹਨਤ ਕਰਕੇ ਘਰੇ ਚੀਜ਼ ਬਣਾ ਕੇ ਖਾਈਏ ਨਾ, ਆਪਾਂ ਨੂੰ ਤਸੱਲੀ ਹੁੰਦੀ ਆ ਕਿ ਆਪਾਂ ਕਿਸ ਤਰ੍ਹਾਂ ਕਿਹੜੀ ਚੀਜ਼ ਕਿੱਦਾਂ ਕਿੱਦਾਂ ਬਣਾਈ। ਬੱਚਿਆਂ ਨੂੰ ਵੀ ਕੋਈ ਚੀਜ਼ ਦੇਣੀ ਆ ਤਾਂ ਤੁਸੀਂ ਘਰੇ ਬਣਾ ਕੇ ਕੋਸ਼ਿਸ਼ ਕਰਿਆ ਕਰੋ, ਘਰੇ ਬਣਾ ਕੇ ਦਿਆ ਕਰੋ। ਸਾਰੇ ਮਿਰਚ ਮਸਾਲੇ, ਆਲੂ ਜਿਹੜੇ ਆਪਾਂ ਇਹਨਾਂ ਨੂੰ ਸਵਾਰ ਕੇ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਦੇਖੋ, ਇਹਦੇ ਵਿੱਚ ਕੋਈ ਮੋਟਾ ਆਲੂ ਨਹੀਂ ਰਹਿਣਾ ਚਾਹੀਦਾ ਤੇ ਐਨ ਵਧੀਆ ਤਰੀਕੇ ਦੇ ਨਾਲ ਇਹਨਾਂ ਨੂੰ ਆਪਾਂ ਮਿਕਸ ਕਰ ਲਿਆ ਆ। ਤੇ ਫਿਰ ਇਹਨਾਂ ਨੂੰ ਆਪਾਂ ਸਮੇਟ ਲੈਂਦੇ, ਇੱਦਾਂ ਇਕੱਠਾ ਕਰ ਲੈਂਦੇ ਆ, ਹੱਥਾਂ ਨੂੰ ਧੋ ਲੈਂਦੇ ਆ ਤੇ ਧੋ ਕੇ ਤੇ ਆਪਾਂ ਚਕਲਾ ਲੈ ਲਿਆ ਆ, ਉਹਦੇ ਤੇ ਮਾੜਾ ਜਿਹਾ ਤੇਲ ਲਾ ਲਿਆ, ਥੋੜ੍ਹਾ ਜਿਹਾ ਪੋਰਸ਼ਨ ਲੈ ਕੇ ਇਸ ਤਰ੍ਹਾਂ ਹੱਥ ਦੇ ਨਾਲ ਇਹਨੂੰ ਆਪਾਂ ਵਧਾਈ ਜਾਣਾ ਆ। ਮੈਂ ਵੀਡੀਓ ਛੋਟੀ ਰੱਖਣ ਦੀ ਕੋਸ਼ਿਸ਼ ਕਰਦੀ ਹੁੰਦੀ ਕਿਉਂਕਿ ਟਾਈਮ ਸਾਰਿਆਂ ਕੋਲ ਉਨਾ ਕੁ ਹੁੰਦਾ, ਇਸ ਕਰਕੇ ਆਪਾਂ ਵੀਡੀਓ ਛੋਟੀ ਜਿਹੀ ਰੱਖੀ ਦੀ ਆ। ਤੇ ਦੇਖੋ ਜੀ, ਇਸ ਤਰ੍ਹਾਂ ਹੱਥ ਦੇ ਨਾਲ ਇਹਨੂੰ ਆਪਾਂ ਵਧਾਈ ਜਾਣਾ, ਇਹਨੂੰ ਸਾਈਡ ਤੇ ਕਰ ਲੈਣਾ, ਦੂਜਾ ਪੀਸ ਆਪਾਂ ਫਿਰ ਬਣਾ ਲੈਣਾ ਆ। ਐਸੇ ਤਰ੍ਹਾਂ ਆਪਾਂ ਜਿਹੜੇ ਆ ਇਹ ਕੁਰਕੁਰੇ ਪਹਿਲਾਂ ਬਣਾ ਕੇ ਤਿਆਰ ਕਰ ਲੈਣੇ ਆ। ਤੇਲ ਆਪਾਂ ਰੱਖਿਆ ਆ ਗਰਮ, ਤੇ ਗਰਮ ਤੇਲ ਪਹਿਲਾਂ ਆਪਾਂ ਤੇਲ ਚੰਗੀ ਤਰ੍ਹਾਂ ਗਰਮ ਕਰ ਲੈਣਾ, ਫਿਰ ਸੇਕ ਨੂੰ ਆਪਾਂ ਘੱਟ ਕਰ ਲੈਣਾ। ਜੇ ਆਪਾਂ ਜ਼ਿਆਦਾ ਗਰਮ ਤੇਲ 'ਚ ਪਾਤੇ ਨਾ, ਇਹ ਖਿੱਲਰ ਜਾਣੇ ਪੈਂਦੇ ਸਾਰੇ। ਤੇ ਫਿਰ ਆਪਾਂ ਜਿਹੜਾ ਸੇਕ ਨੂੰ ਮੀਡੀਅਮ ਕਰ ਲੈਣਾ। ਇਸ ਤਰ੍ਹਾਂ ਆਪਾਂ ਜਿਹੜੇ ਆ ਇਹ ਪਾ ਦੇਣੇ ਆ ਤੇਲ ਦੇ ਵਿੱਚ। ਇਹ ਤਾਂ ਆਪਾਂ ਬਣਾ ਲਏ ਆ ਚਕਲੇ ਦੇ ਉੱਤੇ, ਹੱਥ ਨਾਲ ਵੀ ਆਰਾਮ ਨਾਲ ਆਪਾਂ ਬਣਾ ਸਕਦੇ ਆ। ਤੇ ਦੇਖੋ ਸੇਕ ਲੱਗਿਆ ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਪਲਟ ਦਿੰਨੇ ਆ ਤੇ ਗੋਲਡਨ ਕਰਕੇ ਇਹਨਾਂ ਨੂੰ ਆਪਾਂ ਕੱਢ ਲੈਣਾ ਆ। ਲਓ ਜੀ, ਇਹ ਪਹਿਲਾਂ ਜਿਹੜਾ ਆਪਾਂ ਪਾਏ ਸੀ ਇਹ ਗੋਲਡਨ ਹੋ ਗਏ ਆ, ਬਣ ਚੁੱਕੇ ਆ ਇਹ। ਇਹਨਾਂ ਨੂੰ ਆਪਾਂ ਟਿਸ਼ੂ ਦੇ ਉੱਤੇ ਕੱਢ ਲੈਣੇ, ਕਿਉਂਕਿ ਇਹਨਾਂ ਦੇ ਵਿੱਚ ਤੇਲ ਜਿਹੜਾ ਰਹਿ ਜਾਂਦਾ ਆ ਤੇ ਟਿਸ਼ੂ ਦੇ ਉੱਤੇ ਨਿਕਲ ਜਾਊਗਾ। ਇਸ ਤਰ੍ਹਾਂ ਦੇ ਬਣ ਗਏ ਆ ਇਹ। ਤੇ ਹੁਣ ਆਪਾਂ ਹੱਥ ਨਾਲ ਬਣਾ ਲੈਂਦੇ, ਛੋਟੇ ਛੋਟੇ ਪੀਸ ਲੈ ਕੇ ਹੱਥ ਦੇ ਨਾਲ ਇਸ ਤਰ੍ਹਾਂ ਵਧਾਈ ਜਾਂਦੇ ਆ ਤੇ ਪਾਈ ਜਾਂਦੇ ਆ। ਤੇ ਬਹੁਤ ਹੀ ਵਧੀਆ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਾਂ ਜਿਹੜੇ ਆ ਬੱਚਿਆਂ ਲਈ ਕੁਰਕੁਰੇ ਬਣਾ ਕੇ ਤਿਆਰ ਕਰ ਸਕਦੇ, ਬੱਚੇ ਬੜੇ ਸਾਰੇ ਖਾ ਸਕਦੇ ਇਹਨਾਂ ਨੂੰ ਤੇ ਬਹੁਤ ਹੀ ਟੇਸਟੀ ਬਣਦੇ ਆ, ਫਟਾਫਟ ਬਣ ਜਾਂਦੇ ਆ। ਵੀਡੀਓ ਮੈਂ ਛੋਟੀ ਜਿਹੀ ਰੱਖਦੀ ਹੁੰਦੀ, ਵੀਡੀਓ ਚੰਗੀ ਲੱਗਦੀ ਹੁੰਦੀ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਸਪੋਰਟ ਕਰਿਆ ਕਰੋ ਮੇਰੇ ਚੈਨਲ ਨੂੰ, ਤੁਹਾਡੀ ਸਪੋਰਟ ਦੀ ਮੈਨੂੰ ਜ਼ਰੂਰਤ ਆ।
ਤੇ ਨਵੇਂ ਵਿਊਅਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਦੇਖੋ ਇਸ ਤਰ੍ਹਾਂ ਆਪਾਂ ਸਾਰੇ ਜਿਹੜੇ ਕੁਰਕੁਰੇ ਬਣਾ ਕੇ ਤਿਆਰ ਕਰ ਲਏ ਆ ਤੇ ਲਾਸਟ ਵਾਲੇ ਵੀ ਆਪਾਂ ਜਿਹੜੇ ਇਹ ਕੱਢ ਲਏ ਆ। ਤੁਸੀਂ ਜਿੰਨੇ ਕੁ ਬਣਾਉਣੇ ਆ ਉਸ ਹਿਸਾਬ ਦੇ ਨਾਲ ਤੁਸੀਂ ਆਪਣੇ ਆਲੂ ਤਿਆਰ ਕਰ ਲਓ। ਤੇ ਆਪਾਂ ਥੋੜ੍ਹੇ 4-5 ਆਲੂ ਜਿਹੜੇ ਉਬਾਲੇ ਸੀ, ਜਿੰਨੇ ਕੁ ਮੈਂ ਬਣਾਉਣੇ ਸੀ ਮੈਂ ਉਸ ਹਿਸਾਬ ਨਾਲ ਆਲੂ ਆਪਣੇ ਤਿਆਰ ਕੀਤੇ ਆ। ਲਓ ਜੀ, ਆਪਣੇ ਸਾਰੇ ਕੁਰਕੁਰੇ ਜਿਹੜੇ ਬਣ ਕੇ ਤਿਆਰ ਹੋ ਗਏ। ਬਹੁਤ ਹੀ ਟੇਸਟੀ ਬਣਦੇ ਆ ਇਹ ਤੇ ਬਹੁਤ ਹੀ ਜਿਹੜੇ ਕ੍ਰਿਸਪੀ ਵੀ ਹੁੰਦੇ ਆ ਤੇ ਵਿੱਚੋਂ ਨਰਮ ਵੀ ਹੁੰਦੇ ਆ, ਇਹ ਉੱਪਰੋਂ ਕ੍ਰਿਸਪੀ ਹੁੰਦੇ ਆ। ਤੋੜ ਕੇ ਮੈਂ ਇੱਕ ਤੁਹਾਨੂੰ ਦਿਖਾਣੀ ਆ, ਦੇਖ ਸਕਦੇ ਤੁਸੀਂ, ਦੇਖੋ ਕਿੰਨੇ ਸੋਹਣੇ ਆਪਣੇ ਜਿਹੜੇ ਇਹ ਕੁਰਕੁਰੇ ਬਣ ਕੇ ਤਿਆਰ ਹੋ ਗਏ ਆ। ਤੇ ਤੁਸੀਂ ਜੇ ਵੇਲਣੇ ਤੇ ਬਣਾਉਣੇ ਤੇ ਬਿਲਕੁਲ ਪਤਲੇ ਬਣ ਜਾਣਗੇ, ਹੱਥ ਨਾਲ ਇਹ ਥੋੜ੍ਹੇ ਜਿਹੇ ਮੋਟੇ ਬਣਦੇ ਆ। ਬਣਾਓ, ਖਾਓ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ।